ਹੈਲੋ ਜੀ, ਕੀ ਹਾਲ ਚਾਲ ਹੈ? ਠੀਕ ਹੋ ਸਭ? ਹਾਂਜੀ, ਮੇਥੇ ਸਵਾਰਦੇ ਸਵਾਰਦੇ ਮੇਰੇ ਕੁਝ ਵਿਚਾਰ ਮਨ ਦੇ ਵਿੱਚ ਆਏ। ਮੈਂ ਸੋਚ ਰਹੀ ਸੀ ਕਿ ਜਿਵੇਂ ਆਪਾਂ ਇਹਨਾਂ ਮੇਥਿਆਂ ਦੇ ਵਿੱਚੋਂ ਚੰਗੇ ਚੰਗੇ ਮੇਥਿਆਂ ਨੂੰ ਛਾਂਟ ਰਹੇ ਹਾਂ, ਜੇਕਰ ਮਨੁੱਖ ਚਾਹੇ ਤਾਂ ਪੂਰਾ ਦਿਨ ਜਿਹੋ ਜਿਹਾ ਅਨੁਭਵ ਕਰਦਾ ਹੈ, ਚੰਗੀਆਂ ਮਾੜੀਆਂ ਗੱਲਾਂ ਦਾ ਅਨੁਭਵ ਕਰਦਾ ਉਹ। ਜੇ ਉਹ ਆਪਣੀ ਜ਼ਿੰਦਗੀ ਨੂੰ ਸੌਖਾ ਬਣਾਉਣਾ ਚਾਹੁੰਦਾ ਤਾਂ ਉਹ ਚੰਗੇ ਚੰਗੇ ਅਨੁਭਵਾਂ ਨੂੰ ਆਪਣੇ ਕਲੇਵਰ ਦੇ ਵਿੱਚ ਰੱਖ ਲਵੇ ਤੇ ਮਾੜਿਆਂ ਨੂੰ ਛੱਡ ਦੇਵੇ। ਜਿਵੇਂ ਆਪਾਂ ਇਹਨਾਂ ਮੇਥਿਆਂ ਦੇ ਵਿੱਚੋਂ ਸਾਫ਼-ਸਾਫ਼ ਚੰਗੇ ਚੰਗੇ ਮੇਥੇ ਆਪਣੇ ਲਈ ਕੱਢ ਕੇ ਰੱਖ ਲੈਂਦੇ ਹਾਂ ਤੇ ਬਾਕੀ ਜਿਹੜਾ ਬਚਦਾ ਉਹਨਾਂ ਨੂੰ ਬਾਹਰ ਸਿੱਟ ਦਿੰਦੇ ਹਾਂ। ਇਵੇਂ ਹੀ ਮਨੁੱਖ ਆਪਣੀ ਜ਼ਿੰਦਗੀ ਦੇ ਵਿੱਚੋਂ ਮਾੜੀਆਂ ਗੱਲਾਂ ਨੂੰ ਡਿਲੀਟ ਕਰਕੇ ਚੰਗੀਆਂ ਗੱਲਾਂ ਨੂੰ ਪਾ ਕੇ ਸੁੱਖ ਹਾਸਲ ਕਰ ਸਕਦਾ, ਸੁੱਖ ਪ੍ਰਾਪਤ ਕਰ ਸਕਦਾ। ਧੰਨਵਾਦ।